ਰਫ਼ਤਾਰ ਜ਼ਮਾਨੇ ਦੀ ਬੜੀ ਹੈ ਤੇਜ਼, ਹੋਵੇ ਨਾ ਢਿੱਲੀ, ਲੱਖ ਰਾਜੇ ਬਹਿ ਤੁਰ ਗਏ, ਉੱਥੇ ਦੀ ਉੱਥੇ ਹੈ ਦਿੱਲੀ। ਅੱਜ ਇੱਧਰ ਵਿਦਾਇਗੀ ਹੁੰਦੀ ਹੋਈ, ਪਰਮ ਜੀ ਅੱਜ ਆਪਣੇ ਘਰਾਂ ਨੂੰ ਪਰਤ ਰਹੇ ਨੇ, ਨਾਲ ਮੁੰਡਾ ਆਕਾਸ਼ ਹੈ। ਯਾਰੀ ਦੋਸਤੀ ਪੱਕੀ ਹੈ ਇਹਨਾਂ ਦੀ, ਪਰ ਇੱਥੇ ਯਾਰੀ ਦੋਸਤੀ ਟੁੱਟ ਗਈ ਬਾਈ ਜੀ, ਟੌਫੀਆਂ ਪਿੱਛੇ ਲੜਦੇ ਨੇ ਦੋਨੇ ਜਣੇ। ਇਹਦੂੰ ਬਾਅਦ ਫੋਨ ਚਲਾਉਣ ਤੋਂ ਅੱਕ ਚੁੱਕੇ ਨੇ ਤੇ ਸੁੱਤੇ ਹੋਏ ਨੇ। ਇੱਧਰ ਬਾਈ ਜੀ ਫਿਲਮਾਂ ਦੇਖ ਰਹੇ ਨੇ ਤੇ ਇੱਥੇ ਵਲੌਗ 'ਚ ਆਉਣ ਦੀ ਖੁਸ਼ੀ 'ਚ ਸਮਾਈਲ ਕਰਦੇ ਹੋਏ ਕੁਲਵੀਰ ਜੀ। ਬਾਅਦ ਦੇ ਵਿੱਚ ਫਿਰ ਇੱਥੇ 50 ਰੁਪਈਆਂ ਦੇ ਇਕੱਠੇ ਪਾਪੜ ਲੈਤੇ ਤੇ ਪਾਪੜਾਂ ਨਾਲ ਲਟੋ ਪੀਂਘ ਹੁੰਦੇ ਹੋਏ। ਤੇ ਬਾਅਦ ਦੇ ਵਿੱਚ ਆਪਾਂ ਘਰੇ ਆ ਕੇ ਪੀਤਾ ਬਾਈ ਜੀ ਸ਼ਰਦਾਈ। ਇਹ ਸਭ ਤੋਂ ਵਧੀਆ ਚੀਜ਼ ਆ ਜਿਹੜੀ ਸੋਸ਼ਲ ਮੀਡੀਆ ਨੇ ਮੂਹਰੇ ਲੈ ਕੇ ਆਂਦੀ ਆ, ਕਿਉਂਕਿ ਇਦੂੰ ਪਹਿਲਾਂ ਕੋਲਡ ਡਰਿੰਕ ਵਗੈਰਾ ਚੱਲਦੇ ਹੁੰਦੇ ਸੀ, ਪਰ ਇਹ ਚੀਜ਼ਾਂ ਜ਼ਰੂਰੀ ਸੀਗੀਆਂ, ਆਉਣੀਆਂ ਚਾਹੀਦੀਆਂ ਸੀ। ਤੇ ਮੌਸਮ ਪਰਤਦੇ ਪਰਤਦੇ ਇਸ ਤਰੀਕੇ ਦਾ ਹੋ ਗਿਆ ਸੀ। ਗਰਮੀ ਜ਼ਿਆਦਾ ਹੋ ਗਈ ਹੁਣ 2-4 ਦਿਨਾਂ ਦੀ ਬਾਰਿਸ਼ਾਂ ਤੋਂ ਬਾਅਦ, ਪਰ ਫਿਰ ਵੀ ਮੌਸਮ ਲਗਭਗ ਥੋੜ੍ਹਾ ਜਿਹਾ ਬਹਿਣ ਜੋਗਾ ਸੀਗਾ ਅੱਜ। ਧੰਨਵਾਦ ਜੀ, ਬਾਕੀ ਅਗਲੀਆਂ ਵੀਡੀਓ 'ਚ।